ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ Anhadh Arts Boutique ਦੇ ਉੱਤੇ। ਬਹੁਤ ਸੋਹਣੇ ਸੂਟ ਅੱਜ ਤੁਹਾਡੇ ਵਾਸਤੇ ਆਪਾਂ ਫਿਰ ਇੱਕ ਵਾਰੀ ਲੈ ਕੇ ਆ ਗਏ ਆ, ਪਾਰਟੀ ਵੀਅਰ ਸਾਰੇ ਹੀ। ਇਹ ਉਹੀ ਸੂਟ ਨੇ, ਉਹੀ ਤੁਹਾਨੂੰ ਕੁਆਲਿਟੀ ਦੇਵਾਂਗਾ ਜਿਹੜੇ ਅੱਜ ਤੋਂ ਹਫ਼ਤਾ ਕੁ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਜਿਹੜੇ ਤਿੰਨ ਹਜ਼ਾਰ ਪੈਂਤੀ ਸੌ ਦੇ ਸੂਟ ਬਾਜ਼ਾਰ 'ਚ ਵਿਕਦੇ ਆ, ਆਪਾਂ ਤੁਹਾਨੂੰ ਦੇ ਦਿੱਤੇ ਸੀ ਅੱਧੇ ਮੁੱਲ ਦੇ ਵਿੱਚ। ਤੇ ਉਹ ਸੇਮ ਉਹੀ ਸੂਟ ਤੁਹਾਨੂੰ ਆਪਾਂ ਦੇ ਦੇਣੇ ਆ, ਉਹੀ ਸੇਮ ਫੈਬਰਿਕ ਦੇ ਵਿੱਚ ਦੇ ਦੇਣੇ ਆ, ਡਿਜ਼ਾਈਨ ਨਵੇਂ ਤੇ ਸਟਾਈਲ ਨਵੇਂ। ਤੇ ਰੇਟ ਕੀ ਦੇਣਾ ਤੁਹਾਨੂੰ? ਸਮਝੋ ਵੀ ਤੁਸੀਂ ਅੱਧੇ ਮੁੱਲ ਦੇ ਵਿੱਚ ਸੂਟ ਲੈ ਲਓ ਤੁਸੀਂ ਸਾਡੇ ਕੋਲ, ਹੋਰ ਦੱਸੋ ਜੀ, ਠੀਕ ਹੈ ਜੀ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਦੂਜੀ ਗੱਲ, ਜਿਹੜੇ ਕਸਟਮਰ ਸਾਡੀਆਂ ਭੈਣਾਂ ਸਾਡੇ ਕੋਲ ਇੱਥੇ ਆਣ ਕੇ ਸੂਟ ਲੈ ਕੇ ਜਾਂਦੀਆਂ ਨੇ, ਉਹ ਪਲੀਜ਼ ਸਾਡੇ ਨਾਲ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਰਗੇਨਿੰਗ ਨਾ ਕਰਿਆ ਕਰੋ, ਕਿਉਂਕਿ ਅਸੀਂ ਜਿਹੜੇ ਰੇਟ ਪਾਏ ਹੁੰਦੇ ਨਾ, ਉਹ ਤੋਂ ਪਹਿਲਾਂ ਹੀ ਰੇਟ ਘਟਾ ਕੇ ਤੁਹਾਨੂੰ ਆਪਾਂ ਦੱਸਿਆ ਹੁੰਦਾ, ਤੁਸੀਂ ਉਹ ਤੋਂ ਵੀ ਬਾਰਗੇਨਿੰਗ ਕਰਨੀ ਸ਼ੁਰੂ ਕਰ ਦਿੰਦੇ ਜੇ, ਸੋ ਸਾਡੇ ਲਈ ਬਹੁਤ ਮੁਸ਼ਕਲ ਆ। ਇਸ ਕਰਕੇ ਸਾਨੂੰ ਮੁੜ ਕੇ ਮਨਾ ਕਰਨਾ ਪੈਂਦਾ। ਸੋ ਪਲੀਜ਼ ਤੋਲ ਮੋਲ ਜਿਹੜਾ ਆ ਉਹ ਅਸੀਂ ਨਹੀਂ ਕਰਦੇ, ਕਿਉਂਕਿ ਅਸੀਂ ਪਹਿਲਾਂ ਹੀ ਰੇਟ ਤੁਹਾਨੂੰ ਉਹ ਦਿੰਨੇ ਆ ਵੀ ਜਿਹੜੇ ਅਸੀਂ ਕਸਟਮਰ ਕੋਲੋਂ ਲੈਣੇ ਆ। ਆਫਲਾਈਨ ਆਨਲਾਈਨ ਦੋਵੇਂ ਸਾਡੇ ਸੇਮ ਰੇਟ ਰਹਿੰਦੇ ਆ, ਸ਼ਿਪਿੰਗ ਲੈਸ ਕਰ ਦਈਦੀ ਜਿਹੜਾ ਸਾਡੇ ਕੋਲ ਆਫਲਾਈਨ ਲੈ ਕੇ ਜਾਂਦਾ ਆ। ਤੇ ਬਾਕੀ ਅੱਜ ਦੀ ਵੀਡੀਓ ਦੇ ਸੂਟ ਤੁਹਾਨੂੰ ਦਊਂਗਾ ਸਾਰੇ ਪੈਂਤੀ ਸੌ, ਚਾਰ ਹਜ਼ਾਰ, ਤਿੰਨ ਹਜ਼ਾਰ ਵਾਲੇ ਅੱਧੇ ਮੁੱਲ ਦੇ ਵਿੱਚ। ਆਜੋ ਕਰਦੇ ਆ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਤੁਹਾਨੂੰ ਮੈਂ ਇੱਕ ਹਾਈਲਾਈਟ ਦਿਖਾ ਦਿੰਦਾ ਇਹਨਾਂ ਦੇ ਵਿੱਚ ਕੀ ਕੀ ਅੱਜ ਦੀ ਵੀਡੀਓ 'ਚ ਆ ਰਿਹਾ ਸੂਟਾਂ ਦੇ ਨਾਲ। ਖੀਨ ਖਾਬ, ਔਰਗੈਂਜਾ, ਵਿਸਕੋਸ ਔਰਗੈਂਜਾ, ਆਹ ਬਰਬਰੀ, ਸ਼ਿਮਰ, ਓਹੋ ਹੋ ਕਿਆ ਬਾਤਾਂ ਆ ਰਹੀਆਂ ਨੇ ਅੱਜ ਦੇ ਕਲਰ। ਸੂਟ ਸਾਰੇ ਹੀ ਬੰਬ ਦਊਂਗਾ ਅੱਜ ਤੁਹਾਨੂੰ ਮੈਂ ਧਮਾਕੇ ਵਾਲੇ, ਤੇ ਰੇਟ ਅੱਧੇ ਮੁੱਲ ਦੇ ਸੂਟ ਦੇ ਦੇਣੇ ਤੁਹਾਨੂੰ ਆਪਾਂ ਅੱਜ ਅੱਧੇ ਮੁੱਲ ਦੇ ਵਿੱਚ। ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੇ ਵਿਕਣ ਡਏ ਆ, ਉਹ ਤੁਹਾਨੂੰ ਦੇ ਦੇਣੇ ਆਪਾਂ ਅੱਧੇ ਮੁੱਲ ਦੇ ਉੱਤੇ। ਆਜੋ ਕਰਦੇ ਆਂ ਵੀਡੀਓ ਸ਼ੁਰੂ। ਤੇ ਆਹ ਲਓ ਜੀ, ਕਰਿਓ ਸੂਟ ਚੈੱਕ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਜੇ, ਫੈਬਰਿਕ ਹੈਗਾ ਜੇ ਕਰੇਪ ਦਾ, ਬਹੁਤ ਸੋਹਣਾ ਤੇ ਸੌਫਟ ਇਹ ਕੱਪੜਾ ਜੇ। ਕਰੇਪ ਉਹ ਵਾਲੀ ਨਹੀਂ ਜਿਹੜੀ ਸਸਤੇ ਵਾਲੀ ਹੁੰਦੀ ਆ, ਇਹ ਸੈਮੀ ਕਰੇਪ ਦੇ ਵਿੱਚ ਜੇ, ਬੜੀ ਟੌਪ ਦੀ ਕੁਆਲਿਟੀ ਦੇ ਨਾਲ ਜੇ, ਬਾਜੂ ਵਰਕ ਹੈਵੀ, ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਤੁਹਾਨੂੰ ਮੈਂ ਦਿਖਾ ਦਿੰਦਾ ਪਹਿਲਾਂ ਤਾਂ ਚੈੱਕ ਕਰਵਾ ਲਓ। ਆਹ ਲਓ ਜੀ, ਸਾਰੇ ਸੂਟ ਦੇ ਵਿੱਚ ਬੂਟੀਆਂ ਤੇ ਨਾਲ ਇਹਦੇ ਬਾਟਮ ਦੇ ਉਹ ਘੇਰੇ ਦੇ ਉੱਤੇ ਵਰਕ ਚੈੱਕ ਕਰ ਲਿਓ ਕਿੰਨਾ ਸੋਹਣਾ ਹੈ। ਬਾਈ ਤੋਂ ਚੌਵੀ ਘੇਰੇ ਜਿਹੜੇ ਜਿਹਨਾਂ ਦੇ ਰੈਡੀ ਹੁੰਦੇ ਜੇ, ਫੈਬਰਿਕ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ, ਬਾਟਮ ਵੀ ਸੇਮ ਫੈਬਰਿਕ ਤੇ ਆ ਜਾਣੀ ਜੇ ਕਰੇਪ ਸਿਲਕ ਤੇ, ਦੁਪੱਟਾ ਆ ਜਾਣਾ ਜੇ ਪਿਓਰ ਦਾ, ਨਾਲ ਮਲਟੀ ਕਲਰ ਦਾ ਡਾਈ ਹੋਇਆ, ਚੈੱਕ ਕਰ ਲਓ। ਰੇਟ ਕੀ ਹੈ ਸੂਟ ਦਾ? ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ। ਤੇ ਅੱਜ ਮੈਂ ਤੁਹਾਨੂੰ ਜਿਹੜੇ ਰੇਟ ਦੱਸਣ ਲੱਗਾ ਨਾ, ਇਹਦੇ ਵਿੱਚ ਜੇ ਤੁਸੀਂ ਦੋ ਸੂਟ ਕੋਈ ਵੀ ਬੁੱਕ ਕਰਦੇ ਜੇ, ਤੇ ਤੁਸੀਂ ਜਿੱਦਾਂ ਇਹ ਤੇਰਾਂ ਸੌ ਪੰਜਾਹ ਦਾ ਆ, ਤੁਸੀਂ ਦੋ ਸੂਟ ਬੁੱਕ ਕਰਦੇ ਜੇ ਤੇ ਇਹ ਚੋਂ ਪੰਜਾਹ ਲੈਸ ਹੋ ਜਾਣਗੇ। ਅੱਗੇ ਜਿਹੜੇ ਰੇਟ ਆਉਣੇ ਆ ਉਹਨਾਂ ਦੇ ਵਿੱਚੋਂ ਪੰਤਾਲੀ ਪੰਜਾਹ ਜਿਹੜੇ ਜੇ ਲੈਸ ਕਰੀ ਜਾਇਓ ਦੋਵਾਂ ਸੂਟਾਂ ਪਿੱਛੇ।
ਆਹ ਲਓ ਜੀ, ਖੀਨ ਖਾਬ ਆ ਗਈ ਫੇਰ ਆਪਣੇ ਕੋਲ। ਇਹ ਤੁਸੀਂ ਪਿਆਰ ਇੰਨਾ ਜ਼ਿਆਦਾ ਦਿੰਦੇ ਜੇ ਨਾ ਇਹ ਵੈਰਾਈਟੀ ਨੂੰ ਵੀ ਕਿਆ ਬਾਤਾਂ, ਵੀ ਮੈਂ ਕੀ ਦੱਸਾਂ ਤੁਹਾਨੂੰ। ਬਹੁਤ ਜ਼ਿਆਦਾ ਸੋਹਣਾ ਇੱਕ ਤਾਂ ਫੈਬਰਿਕ, ਉੱਤੋਂ ਤੁਹਾਡਾ ਪਿਆਰ, ਤੇ ਰੇਟ ਸਿਰਫ ਤੇਰਾਂ ਸੌ ਪੰਜਾਹ ਰੁਪਏ ਸੂਟ ਦਾ ਜੇ। ਇਹਦੇ ਵਿੱਚ ਉਪਾੜਾ ਸਿਲਕ ਦੀ ਬਾਟਮ ਆਉਂਦੀ ਜੇ ਬੜੀ ਸ਼ਾਨਦਾਰ, ਖੀਨ ਖਾਬ ਦਾ ਸੂਟ ਆਉਂਦਾ ਜੇ ਤੇ ਸ਼ਿਮਰ ਦਾ ਆਉਂਦਾ ਜੇ ਦੁਪੱਟਾ ਸਾਰਾ ਕਢਾਈ ਵਾਲਾ। ਲੈਂਥ ਦਾ ਕੋਈ ਇਸ਼ੂ ਨਹੀਂ ਜੇ, ਬਤਾਲੀ ਤੱਕ ਲੈਂਥ ਇਹਦੀ ਰੈਡੀ ਹੋ ਜਾਂਦੀ ਜੇ। ਰੇਟ ਇਹਦਾ ਵੀ ਸੇਮ ਤੇਰਾਂ ਸੌ ਪੰਜਾਹ ਰੁਪਏ ਜੇ। ਤੇ ਆਹ ਲਓ ਜੀ, ਕਰਿਓ ਚੈੱਕ, ਅੱਗੇ ਆ ਗਿਆ ਜੇ ਵਿਸਕੋਸ ਔਰਗੈਂਜਾ ਦੇ ਉੱਤੇ। ਕਲਰ ਦੀ ਟੋਨ ਚੈੱਕ ਕਰੋ ਪਹਿਲਾਂ ਕਿੰਨੀ ਪਿਆਰੀ ਹੈ ਇਹਦੀ। ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਹੈਗਾ ਜੇ ਵਰਕ ਵੀ ਸੂਟ ਦੇ ਸਾਰਾ ਹੀ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਤਿੱਲੇ ਦਾ ਵਰਕ, ਨਾਲ ਹੈਂਡ ਵਰਕ, ਬਾਟਮ ਨਾਲ ਇਹਦੇ ਆਉਂਦੀ ਜੇ ਮਸਲੀਨ ਦੀ ਬੜੀ ਪਿਆਰੀ ਜੀ। ਦੁਪੱਟਾ ਆਉਂਦਾ ਜੇ ਔਰਗੈਂਜਾ ਦਾ। ਦੁਪੱਟਾ ਜਿਹੜਾ ਜੇ ਇਹਦੀ ਕੱਟ ਜਿਹੜੀ ਜੇ ਇਹ ਗਰਲਿਸ਼ ਲੁੱਕ ਦੇ ਵਿੱਚ ਆਉਂਦੀ ਜੇ, ਦੋ ਮੀਟਰ ਦੇ ਕੋਲ ਕੋਲ ਦੁਪੱਟਾ ਰਹਿੰਦਾ ਜੇ। ਤੇ ਸੂਟ ਦੀ ਲੈਂਥ ਦਾ ਕੋਈ ਇਸ਼ੂ ਨਹੀਂ ਜੇ, ਜਿੰਨੀ ਮਰਜ਼ੀ ਬਣਾ ਲਓ। ਫਰੰਟ ਦੇ ਵਿੱਚ ਵਰਕ ਹੈ ਸਾਰੇ ਸੂਟ ਦੇ, ਸਾਰੇ ਦੇ ਵਿੱਚ ਹੈਂਡ ਵਰਕ ਹਾਈਲਾਈਟ ਹੋਇਆ ਜੇ ਤੇ ਨਾਲ ਦੁਪੱਟੇ ਤੇ ਐਮਬ੍ਰੋਇਡਰੀ ਮਿਲਣੀ ਜੇ ਤੁਹਾਨੂੰ ਪੱਲਿਆਂ ਦੇ ਉੱਤੇ। ਇਹਦਾ ਵੀ ਸੇਮ ਰੇਟ ਦੇ ਦੂੰਗਾ ਤੁਹਾਨੂੰ ਤੇਰਾਂ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆਹ ਲਓ ਜੀ, ਇੱਕ ਆ ਵੀ ਬੜਾ ਪਿਆਰਾ ਸੂਟ ਸੀਗਾ, ਪਿਆਜੀ ਕਲਰ ਦੇ ਉੱਤੇ ਸੋਹਣਾ ਜਿਹਾ ਸੂਟ, ਜਿਹਦੇ ਵਿੱਚ ਪੇਂਟ ਹੋਇਆ ਜੇ ਬੜਾ ਸੋਹਣਾ, ਨਾਲ ਆਰੀ ਵਰਕ ਹੋਇਆ। ਦੁਪੱਟਾ ਵੀ ਸਾਰਾ ਇਹਦਾ ਪੇਂਟ ਹੋਇਆ ਜੇ ਬਹੁਤ ਸ਼ਾਨਦਾਰ। ਬਾਟਮ ਮਸਲੀਨ ਦੀ ਜੇ, ਫੈਬਰਿਕ ਜਿਹੜਾ ਜੇ ਵਿਸਕੋਸ ਔਰਗੈਂਜਾ ਦਾ ਜੇ। ਸਾਰੇ ਸੂਟ ਦੇ ਵਿੱਚ ਪਹਿਲਾਂ ਤਾਂ ਚੈੱਕ ਕਰਿਓ, ਲੇਸਿਸ ਦੀ ਹੋਈ ਜੇ ਬਹੁਤ ਸ਼ਾਨਦਾਰ ਸਫਾਈ ਦੇ ਨਾਲ ਵਰਕ, ਪਲੱਸ ਇਹਦੇ ਉੱਪਰ ਆਰੀ work plus paint. Rate suit ਦਾ ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਅੱਗੇ ਕਲਰ ਆ ਗਿਆ ਪੀਚ। ਪੀਚ ਕਲਰ ਦੇ ਉੱਤੇ ਸੂਟ ਤੁਸੀਂ ਲੈ ਸਕਦੇ ਜੇ ਆਰੀ ਵਰਕ ਦੇ ਨਾਲ। ਇਹ ਵੀ ਸੋਹਣੀ ਜਿਹੀ ਕਢਾਈ ਮਿਲ ਜਣੀ ਤੁਹਾਨੂੰ ਆਰੀ ਵਰਕ ਦੀ, ਨਾਲ ਦੁਪੱਟਾ ਇਹਦੇ ਮਿਲ ਜਾਣਾ ਜੇ ਬਹੁਤ ਸੋਹਣਾ ਪਿਓਰ ਦਾ। ਇਹਦੇ ਉੱਤੇ ਵੀ ਵਰਕ ਸਾਰੇ ਦੁਪੱਟੇ ਤੇ ਹੋਇਆ ਜੇ। ਬਾਟਮ ਪਲੇਨ ਆ ਜਾਣੀ ਮਸਲੀਨ ਦੀ, ਫੈਬਰਿਕ ਆ ਜਾਣਾ ਜੇ ਵਿਸਕੋਸ ਔਰਗੈਂਜਾ ਦਾ। ਰੇਟ ਸੂਟ ਦਾ ਆ ਜਾਣਾ ਜੇ ਸੇਮ ਤੇਰਾਂ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਲਓ ਜੀ, ਇੱਕ ਆ ਵੀ ਸੂਟ ਚੈੱਕ ਕਰ ਲਿਓ, ਹੈਂਡ ਵਰਕ ਹਾਈਲਾਈਟ ਦੇ ਨਾਲ ਮਿਲ ਜੂਗਾ ਤੁਹਾਨੂੰ। ਇਹ ਵੀ ਸੇਮ ਰੇਟ 'ਚ ਦੇ ਦੂੰਗਾ ਤੁਹਾਨੂੰ ਅੱਜ ਮੈਂ ਤੇਰਾਂ ਸੌ ਪੰਜਾਹ ਰੁਪਈਆਂ ਦੇ ਨਾਲ, ਜਿਹਦੇ ਵਿੱਚ ਬਾਟਮ ਤੇ ਵਰਕ ਜੇ ਬੜਾ ਸੋਹਣਾ, ਦੁਪੱਟੇ ਦੇ ਉੱਤੇ ਵਰਕ ਜੇ, ਦੁਪੱਟਾ ਔਰਗੈਂਜਾ ਦਾ ਤੇ ਸਾਰੇ ਸੂਟ ਦੇ ਘੇਰੇ ਦੇ ਉੱਤੇ ਹੈਂਡ ਵਰਕ ਜੇ। ਸਾਢੇ ਪੰਦਰਾਂ ਸੌ ਰੁਪਈਏ ਵਾਲਾ ਸੂਟ ਸੀਗਾ ਜਿਹੜਾ ਅੱਜ ਤੁਹਾਨੂੰ ਆਪਾਂ ਦੇ ਦੇਣ ਲੱਗੇ ਆ ਤੇਰਾਂ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਹੁਣ ਹੋ ਗਈ ਜੇ ਪਲੱਸ ਰੇਂਜ ਸ਼ੁਰੂ। ਇਹ ਸੂਟ ਅੱਜ ਵੀ ਬਾਜ਼ਾਰ ਜੇ ਤੁਸੀਂ ਤਿਆਰ ਕਰਾਉਂਦੇ ਜੇ ਨਾ ਇਸ ਸੂਟ ਨੂੰ, ਤੇ ਘੱਟ ਤੋਂ ਘੱਟ ਵੀ ਤੁਹਾਡਾ ਜਿਹੜਾ ਜੇ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ 'ਚ ਸੂਟ ਤਿਆਰ ਹੁੰਦਾ ਜੇ। ਇਹਦੇ 'ਚ ਕੀ ਕੀ ਹੁੰਦਾ ਤੇ ਕਿਉਂ ਇੰਨੀ ਰੇਂਜ 'ਚ ਜਾਂਦਾ? ਪਹਿਲਾਂ ਤਾਂ ਇਹਦਾ ਐਮਬ੍ਰੋਇਡਰੀ ਵਰਕ ਚੈੱਕ ਕਰੋ, ਫਿਰ ਇਹਦੇ ਵਿੱਚ ਹੈਂਡ ਵਰਕ ਦਾ ਹਾਈਲਾਈਟ, ਨਾਲ ਇਹਦੇ ਬਾਟਮ ਤੇ ਨਾਲ ਇਹਦੇ ਬਾਜੂ ਵਰਕ, ਤੇ ਪਲੱਸ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਮਸਲੀਨ ਦਾ। ਫੈਬਰਿਕ ਇਹਦਾ ਕੀ ਆ? ਅੱਛਾ, ਘੇਰੇ ਤੇ ਵੀ ਇਹਦੇ ਤੇ ਹੈਂਡ ਵਰਕ ਜੇ। ਆਹ ਲਓ ਚੈੱਕ ਕਰੋ, ਫੈਬਰਿਕ ਸੂਟ ਦਾ ਹੈਗਾ ਜੇ ਬਹੁਤ ਜ਼ਿਆਦਾ ਸੋਹਣਾ ਬਰਬਰੀ ਦਾ, ਬਹੁਤ ਪਿਆਰਾ ਫੈਬਰਿਕ ਜੇ। ਬਾਟਮ ਜਿਹੜੀ ਜੇ ਉਪਾੜਾ ਸਿਲਕ ਦੀ, ਦੁਪੱਟਾ ਮਸਲੀਨ ਦਾ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਚਾਰ ਅੱਗੇ ਵੀਡੀਓ 'ਚ ਮਿਲ ਜਾਣਗੇ। ਫੈਬਰਿਕ ਵੱਖਰਾ ਵੱਖਰਾ ਆਊਗਾ, ਰੇਟ ਸੇਮ ਆਊਗਾ। ਚੈੱਕ ਕਰ ਲਿਓ ਪੰਦਰਾਂ ਸੌ ਨੱਬੇ ਰੁਪਈਆਂ ਦੇ ਨਾਲ।
ਤੇ ਆਹ ਲਓ ਜੀ, ਇਹਨੂੰ ਤੁਸੀਂ ਬ੍ਰਾਈਡਲ ਸੂਟ ਵੀ ਬਣਾ ਸਕਦੇ ਜੇ, ਜੇ ਬ੍ਰਾਈਡਲ ਨਹੀਂ ਤੇ ਆਪਣੇ ਕਿਸੇ ਵੀ ਫੰਕਸ਼ਨ ਦੇ ਉੱਤੇ ਇਹਨੂੰ ਵੀਅਰ ਕਰ ਸਕਦੇ ਜੇ। ਇਹ ਹੈਗਾ ਜੇ ਬਹੁਤ ਸੋਹਣਾ ਕਲਰ ਟਮਾਟਰੀ ਰੈੱਡ, ਟਮਾਟਰੀ ਰੈੱਡ ਕਲਰ ਜੇ ਸਾਰੇ ਸੂਟ ਦੇ ਵਿੱਚ। ਚੈੱਕ ਕਰੋ, ਤਿੱਲੇ ਦਾ ਵਰਕ ਪਲੱਸ ਹੈਂਡ ਵਰਕ ਸਾਰੇ ਸੂਟ ਤੇ ਮਿਲ ਜਾਣਾ। ਤੇ ਇਧਰੋਂ ਨਾਲ ਇਹਦੇ ਬਾਟਮ ਮਿਲ ਜਾਣੀ ਉਪਾੜਾ ਸਿਲਕ ਦੀ ਸ਼ਾਨਦਾਰ ਬਣੀ, ਤੇ ਨਾਲ ਇਹਦੇ ਮਿਲ ਜਾਣਾ ਜੇ ਦੁਪੱਟਾ ਔਰਗੈਂਜਾ ਦਾ। ਆ ਲਓ ਜੀ, ਦੁਪੱਟਾ ਵੀ ਚੈੱਕ ਕਰੋ ਇਹਦਾ, ਤੇ ਆ ਰਹੀ ਜੀ ਇਹਦੀ ਬਾਟਮ। ਸਾਰਾ ਸੂਟ ਹੈਵੀ ਤੁਹਾਨੂੰ ਮਿਲਣਾ ਆ, ਬੁਟੀਕ ਦਾ ਸੂਟ ਜੇ। ਰੇਟ ਮਿਲਣਾ ਇਹਦਾ ਤੁਹਾਨੂੰ ਸਿਰਫ ਤੇ ਸਿਰਫ ਸੋਲਾਂ ਸੌ ਪੰਦਰਾਂ ਸੌ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆ ਅੱਗੇ ਆ ਗਿਆ ਜੇ, ਬਹੁਤ ਸੋਹਣਾ ਸੂਟ ਆ ਗਿਆ ਜੇ ਫੈਂਡੀ ਸਿਲਕ ਦੇ ਉੱਤੇ। ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਸੇਮ ਰੇਟ ਦੇ ਵਿੱਚ ਪੰਦਰਾਂ ਸੌ ਨੱਬੇ ਰੁਪਈਆਂ ਦੇ ਨਾਲ, ਜਿਹਦੇ ਕਿ ਮਿਲਣਾ ਤੁਹਾਨੂੰ ਨੈਕ ਦੇ ਉੱਤੇ ਸੋਹਣਾ ਜਿਹਾ ਵਰਕ ਪਲੱਸ ਇਹਦੇ ਬਾਜੂ ਵਰਕ ਤੇ ਨਾਲ ਦੁਪੱਟਾ ਔਰਗੈਂਜਾ ਦਾ, ਬਾਟਮ ਉਪਾੜਾ ਸਿਲਕ ਦੀ ਪਲੇਨ। ਸੂਟ ਦੇ ਵਿੱਚ ਹਾਈਲਾਈਟ ਮਿਲ ਜਾਣਾ ਹੈਂਡ ਵਰਕ ਦਾ ਹੋਇਆ ਤੁਹਾਨੂੰ। ਫੈਬਰਿਕ ਆਊਗਾ ਜੇ ਸੂਟ ਦਾ ਫੈਂਡੀ ਸਿਲਕ ਦਾ। ਰੇਟ ਸਿਰਫ ਪੰਦਰਾਂ ਸੌ ਨੱਬੇ ਰੁਪਏ। ਤੇ ਆਹ ਲਓ ਜੀ, ਅੱਗੇ ਆ ਗਈ ਜੇ ਬੜੀ ਪਿਆਰੀ ਜੀ ਨਿਓਨ ਸ਼ੇਡ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਵਰਕ ਸੂਟ ਦਾ। ਪਹਿਲਾਂ ਤਾਂ ਸੂਟ ਦੀ ਨੈਕ ਚੈੱਕ ਕਰ ਲਿਓ, ਫਿਰ ਆ ਸਾਰਾ ਹੀ ਫਰੰਟ ਇਹਦਾ ਵੇਖ ਸਕਦੇ ਜੇ ਤੁਸੀਂ ਬਣਿਆ ਸੂਟ ਦਾ, ਚੈੱਕ ਕਰੋ। ਸਾਰੇ ਸੂਟ ਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲਣਾ ਆ ਬੜਾ ਸ਼ਾਨਦਾਰ। ਤੇ ਇਹਦਾ ਸੂਟ ਦਾ ਰੇਟ ਕੀ ਦੇ ਦੇਣਾ ਆਪਾਂ ਤੁਹਾਨੂੰ? ਬੜਾ ਹੀ ਪਿਆਰਾ ਜਿਹਾ ਰੇਟ ਦੇ ਦੇਣਾ ਸਿਰਫ ਪੰਦਰਾਂ ਸੌ ਨੱਬੇ ਰੁਪਈਆਂ ਦਾ, ਜਿਹਦੇ ਵਿੱਚ ਵਿਸਕੋਸ ਔਰਗੈਂਜਾ ਦਾ ਦੇਣਾ ਤੁਹਾਨੂੰ ਆਪਾਂ ਪੂਰਾ ਸੂਟ, ਤੇ ਨਾਲ ਇਹਦੇ ਬਾਟਮ ਦੇਣੀ ਆ ਮਸਲੀਨ ਦੀ, ਤੇ ਦੁਪੱਟਾ ਦੇਣਾ ਜੇ ਨਾਲ ਤੁਹਾਨੂੰ ਆਪਾਂ ਔਰਗੈਂਜਾ ਦਾ, ਉਹ ਵੀ ਸੀਕੁਐਂਸ ਵਾਲਾ। ਕੰਟਰਾਸਟ ਦੁਪੱਟੇ ਦਾ ਚੈੱਕ ਕਰ ਲਿਓ, ਸੇਮ ਇਹ ਕਢਾਈਆਂ ਦੇ ਨਾਲ ਦਾ। ਥ੍ਰੀ ਡੀ ਸੂਟ ਆ, ਨਹੀਂ ਥ੍ਰੀ ਡੀ ਨਹੀਂ, ਬਾਟਮ ਸੇਮ ਹੀ ਕਲਰ ਦੀ ਆ, ਦੁਪੱਟਾ ਕੰਟਰਾਸਟ ਆ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਪੰਦਰਾਂ ਸੌ ਨੱਬੇ ਰੁਪਏ। ਲੈਂਥ ਜਿਹੜੀ ਇਹਦੀ ਬਤਾਲੀ ਤੱਕ ਰੈਡੀ ਹੁੰਦੀ ਹੈ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਔਰੰਜ ਸ਼ੇਡ ਦੇ ਵਿੱਚ ਸੂਟ। ਇਹਦੇ 'ਚ ਨਾ ਦੁਪੱਟੇ ਦਾ ਕਲਰ ਡਾਰਕ ਜੇ, ਇਹ ਖਿਆਲ ਕਰ ਲਿਓ, ਉਹਦਾ ਖੋਲ ਕੇ ਥੋੜਾ ਜਿਹਾ ਚੱਲ ਜਾਂਦਾ ਪਰ ਥੋੜਾ ਡਾਰਕ ਆ। ਇਹਦੇ ਵਿੱਚ ਵੀ ਤੁਹਾਨੂੰ ਹੈਂਡ ਵਰਕ ਚੈੱਕ ਕਰੋ ਪਹਿਲਾਂ ਦਾ, ਇਧਰੋਂ ਬਾਟਮ ਦੇ ਉੱਤੇ ਵਰਕ ਚੈੱਕ ਕਰੋ, ਇਹਦੇ ਨੈਕ ਚੈੱਕ ਕਰ ਲਿਓ। ਰੇਟ ਦਾ ਲੱਗਾ ਟੈਗ ਚੈੱਕ ਕਰ ਲਿਓ। ਰੇਟ ਸੋਲਾਂ ਸੌ ਪੰਜਾਹ ਰੁਪਏ ਦਾ ਲੱਗਾ ਜੇ, ਆਪਾਂ ਤੁਹਾਨੂੰ ਦੇਣਾ ਆ ਪੰਦਰਾਂ ਸੌ ਨੱਬੇ ਰੁਪਈਆਂ ਦਾ ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਅੱਗੇ ਆ ਗਈ ਜੇ ਲਾਈਟ ਲੈਮਨ ਸ਼ੇਡ, ਤੇ ਸੂਟ ਦਾ ਡਿਜ਼ਾਈਨ ਚੈੱਕ ਕਰੋ ਪਹਿਲਾਂ ਦਾ। ਬਹੁਤ ਪਿਆਰਾ ਡਿਜ਼ਾਈਨ ਜੇ, ਘੇਰੇ ਦੇ ਉੱਤੇ ਵਰਕ ਜੇ ਬਹੁਤ ਜ਼ਿਆਦਾ ਸੋਹਣਾ ਵੇਖ ਸਕਦੇ ਜੇ, ਹੈਂਡ ਵਰਕ ਦਾ ਸਾਰਾ ਨਲਕੀ ਦਾ ਵਰਕ ਜੇ, ਤੇ ਇਧਰ ਪੈਨਲ ਵਰਕ ਬਣਿਆ ਜੇ। ਦੁਪੱਟਾ ਵੀ ਨਾਲ ਇਹਦੇ ਜਿਹੜਾ ਜੇ ਪੂਰਾ ਡਿਜ਼ਾਈਨਰ ਬਣਿਆ ਜੇ ਔਰਗੈਂਜਾ ਦਾ, ਬਾਟਮ ਪਾੜਾ ਸਿਲਕ ਦੀ ਜੇ ਨਾਲ, ਇਹ ਵੀ ਡਿਜ਼ਾਈਨਰ ਬਣੀ ਜੇ। ਤੇ ਸ਼ਰਟ ਦਾ ਫੈਬਰਿਕ ਜਿਹੜਾ ਜੇ ਵਿਸਕੋਸ ਔਰਗੈਂਜਾ ਦਾ। ਰੇਟ ਤੁਹਾਨੂੰ ਦੇ ਦੇਣਾ ਆਪਾਂ ਪੰਦਰਾਂ ਸੌ ਨੱਬੇ ਰੁਪਏ। ਹੈਵੀ ਪਾਰਟੀ ਵੇਅਰ ਸੂਟ ਜਿਹੜੇ ਬਾਜ਼ਾਰ 'ਚ ਅੱਜ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਵਿਕਣ ਡਏ ਆ।
ਆ ਲਓ ਜੀ, ਮਹਿੰਦੀ ਸ਼ੇਡ ਆ ਗਿਆ ਜੀ ਅੱਗੇ ਸੂਟ। ਬਹੁਤ ਸੋਹਣੀ ਸ਼ੇਡ ਆ ਗਈ ਜੇ ਮਹਿੰਦੀ ਤੇ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਵਰਕ ਪਹਿਲਾਂ ਦਾ ਸੂਟ ਦੇ ਕਿੰਨਾ ਸੋਹਣਾ ਘੇਰੇ ਤੇ। ਆ ਲਓ ਜੀ, ਚੈੱਕ ਕਰ ਲਿਓ ਡਿਜ਼ਾਈਨ ਇਹਦਾ। ਬਾਟਮ ਆਉਣੀ ਜੇ ਮਸਲੀਨ ਦੀ ਨਾਲ, ਫੈਬਰਿਕ ਸ਼ਰਟ ਦਾ ਆਉਣਾ ਜੇ ਵਿਸਕੋਸ ਔਰਗੈਂਜਾ, ਦੁਪੱਟਾ ਵੀ ਔਰਗੈਂਜਾ। ਨੈਕ ਬਹੁਤ ਸੋਹਣੀ ਬਣੀ ਜੇ ਹੈਵੀ, ਬਾਟਮ ਵਰਕ ਨਾਲ ਜੇ। ਰੇਟ ਸੂਟ ਦਾ ਸੇਮ ਆ ਜਾਣਾ ਜੇ ਪੰਦਰਾਂ ਸੌ ਨੱਬੇ ਰੁਪਏ। ਤੇ ਆਹ ਲਓ ਜੀ, ਅੱਗੇ ਆ ਗਈ ਜੇ ਪਿਆਰੀ ਜੀ ਸ਼ੇਡ ਜਿਹੜੀ ਆਪਾਂ ਤੁਹਾਨੂੰ ਦੱਸਣ ਡਏ ਹਾਂ, ਇੰਡੀਗੋ ਸ਼ੇਡ, ਜਿਹਦੇ ਵਿੱਚ ਸਾਰੇ ਸੂਟ ਦੇ ਵਿੱਚ ਤੁਹਾਨੂੰ ਮਿਲ ਜਾਣਾ patch work, embroidery, hand work ਦਾ ਹਾਈਲਾਈਟ। ਇਹਦੀ ਲੈਂਥ ਜਿਹੜੀ ਜੇ ਬਤਾਲੀ ਤੱਕ ਰੈਡੀ ਹੋਣੀ ਜੇ ਤੇ ਘੇਰਾ ਜਿਹੜਾ ਜੇ ਇਹਦਾ ਗਰਲਿਸ਼ ਘੇਰਾ ਜੇ। ਇਹਦੇ ਵਿੱਚ ਨਾ ਤਾਂ ਹੋਰ ਸੂਟ ਹੈਗੇ ਜੇ ਤੇ ਨਾ ਹੀ ਹੋਰ ਇਹ ਰੈਡੀ ਹੋਣੇ ਜੇ। ਇਹ ਤੁਹਾਨੂੰ ਮਿਲ ਜਾਣਾ ਜੇ ਸਿਰਫ ਇਹਦਾ ਉੱਨੀ ਤੋਂ ਵੀਹ ਇੰਚ ਤੱਕ ਘੇਰਾ ਜਿਹੜਾ ਜੇ ਰੈਡੀ ਹੁੰਦਾ ਜੇ। ਬਾਟਮ ਨਾਲ ਮਸਲੀਨ ਦੀ ਜੇ, ਦੁਪੱਟਾ ਔਰਗੈਂਜਾ ਦਾ ਜੇ ਕੰਟਰਾਸਟ। ਰੇਟ ਕੀ ਹੈ ਇਹ ਸੂਟ ਦਾ? ਸਿਰਫ ਤੇ ਸਿਰਫ ਪੰਦਰਾਂ ਸੌ ਨੱਬੇ ਰੁਪਏ। ਆ ਆ ਗਿਆ ਜੇ ਅੱਗੇ ਫਿਰ ਆਪਣੇ ਕੋਲ ਉਸੇ ਕਲਰ ਦੇ ਵਿੱਚ ਸੇਮ ਸੂਟ, ਫੈਬਰਿਕ ਆ ਗਿਆ ਜੇ ਇਸ ਵਾਰੀ ਇਹਦਾ ਔਰਗੈਂਜਾ ਤੇ ਨਾਲ ਬਾਟਮ ਆ ਗਈ ਜੇ ਉਪਾੜਾ ਸਿਲਕ ਦੀ। ਬਾਟਮ ਤੇ ਵੀ ਵਰਕ, ਸ਼ਰਟ ਸਾਰੀ ਤੇ ਵਰਕ, ਸਾਰਾ ਨੈਕ ਸੋਹਣਾ ਬਣਿਆ। ਪਲੱਸ ਇਹਦੇ ਨਾਲ ਦੁਪੱਟਾ ਔਰਗੈਂਜਾ ਦਾ, ਨਾਲ ਤੁਹਾਨੂੰ ਥੱਲੇ ਇਹਦੇ ਵਰਕ ਹੋਇਆ ਮਿਲ ਜੂਗਾ ਘੇਰੇ ਤੇ ਵੀ। ਰੇਟ ਸੇਮ ਪੰਦਰਾਂ ਸੌ ਨੱਬੇ ਰੁਪਏ। ਇੱਕ ਕਲਰ ਇਹਦੇ ਵਿੱਚ ਆ ਜੂਗਾ ਜੇ ਮਜੈਂਟਾ ਰਾਣੀ ਸ਼ੇਡ, ਰਾਣੀ ਸ਼ੇਡ ਬਣੀ ਗਈ, ਮਜੈਂਟਾ ਸ਼ੇਡ ਜੇ, ਬੜੀ ਸੋਹਣੀ ਜੀ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਬਹੁਤ ਸੋਹਣੇ ਵਰਕ ਦੇ ਨਾਲ, ਜਿਹਦੇ ਵਿੱਚ ਥੱਲੇ ਘੇਰੇ ਤੇ ਮਿਲ ਜਾਣਾ ਹੈਂਡ ਵਰਕ ਹਾਈਲਾਈਟ, ਬਾਟਮ ਤੇ ਉੱਤੇ ਵਰਕ। ਦੁਪੱਟਾ ਆ ਜਾਣਾ ਇਹਦੇ ਨਾਲ ਚਨੌਨ ਦਾ, ਦੁਪੱਟੇ ਤੇ ਵੀ ਸਾਰੇ ਵਰਕ ਮਿਲ ਜਾਣਾ ਜੇ ਬੂਟੀਆਂ ਦਾ ਤੇ ਨੈਕ ਸੋਹਣੀ ਜੀ ਬਣੀ ਆਉਣੀ ਜੇ। ਰੇਟ ਇਹਦਾ ਜਿਹੜਾ ਜੇ ਇਸ ਸੂਟ ਦਾ, ਇਹਦਾ ਸਿਰਫ ਇਹਦਾ ਰੇਟ ਹੈਗਾ ਸੀ ਇੱਕੀ ਸੌ ਪੰਜਾਹ ਰੁਪਏ। ਅੱਜ ਤੁਹਾਨੂੰ ਆਪਾਂ ਦੇ ਦੇਣਾ ਇਹ ਸਿਰਫ ਪੰਦਰਾਂ ਸੌ ਨੱਬੇ ਰੁਪਈਆਂ ਦੇ ਨਾਲ। ਮਾਰਕੀਟ ਅੱਜ ਵੀ ਇਹ ਸੂਟ ਚਾਰ ਹਜ਼ਾਰ ਪੰਤਾਲੀ ਸੌ ਦਾ ਆ। ਤੇ ਅੱਗੇ ਆ ਗਿਆ ਜੇ ਆਪਣੇ ਕੋਲ ਇੱਕ ਹੋਰ ਸੋਹਣਾ ਜਿਹਾ ਸੂਟ ਮਹਿੰਦੀ ਕਲਰ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਦੇ ਦੇਣਾ ਆਪਾਂ ਸੈਲਫ ਦੇ ਉੱਤੇ ਬਣਿਆ ਜੇ ਸੂਟ ਸ਼ਿਮਰ ਦਾ। ਬਾਟਮ ਇਹਦੇ ਨਾਲ ਆ ਜਾਣੀ ਜੇ ਉਪਾੜਾ ਸਿਲਕ ਦੀ ਤੇ ਇਹਦੇ ਨਾਲ ਆ ਜਾਣਾ ਜੇ ਦੁਪੱਟਾ ਨਾਲ ਚਨੌਨ ਦਾ। ਦੁਪੱਟੇ ਤੇ ਵਰਕ ਜੇ ਸਾਰੇ ਤੇ, ਬਾਟਮ ਤੇ ਵੀ ਵਰਕ ਜੇ। ਤੇ ਆਹ ਸੂਟ ਜੇ ਸੋਹਣਾ ਜਿਹਾ, ਘੇਰੇ ਦੇ ਉੱਤੇ ਪੈਚ ਵਰਕ ਐਮਬ੍ਰੋਇਡਰੀ ਜੇ। ਤੇ ਇਹਦੇ ਨਾਲ ਨਾ ਕਲਰ ਥੋੜੇ ਥੋੜੇ ਤੁਹਾਨੂੰ ਲਾਈਟ ਲੱਗਦੇ ਹੋਣਗੇ, ਪਰ ਕਾਰਨ ਕੀ ਆ ਕਿ ਇਹਦੇ ਵਿੱਚ ਚਮਕ ਹੀ ਜ਼ਿਆਦਾ ਆ ਕਲਰ ਦੇ। ਇਹ ਰਹੀ ਇਹਦੀ ਬਾਟਮ, ਇਹ ਰਿਹਾ ਦੁਪੱਟਾ ਤੇ ਆ ਰਿਹਾ ਸੂਟ ਸਾਰਾ। ਰੇਟ ਕੀ ਹੈ ਇਹਦਾ? ਸਿਰਫ ਤੇ ਸਿਰਫ ਚੌਦਾਂ ਸੌ ਨੱਬੇ ਰੁਪਏ। ਹੋਰ ਵੀ ਸੂਟ ਆਪਣੇ ਕੋਲ ਬਹੁਤ ਸੋਹਣੇ ਬਣ ਕੇ ਆਏ ਆ। ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ, ਉਹ ਤੁਹਾਨੂੰ ਮੈਂ ਇਦਾਂ ਚੈੱਕ ਕਰਾ ਦਿੰਦਾ। ਇਹ ਵੀ ਆਪਣੇ ਕੋਲ ਨੀਡਲ ਵਰਕ ਦੇ ਉੱਤੇ ਬਣ ਕੇ ਆਇਆ ਸੂਟ। ਆ ਲਓ ਜੀ, ਚੈੱਕ ਕਰੋ ਇਹਨੂੰ ਵੀ। ਇਹ ਸੂਟ ਹੈਗਾ ਜੇ ਇੱਕੀ ਸੌ ਰੁਪਏ ਦਾ, ਠੀਕ ਹੈ। ਇਹਦੇ ਨਾਲ ਬਾਟਮ ਤੇ ਵੀ ਵਰਕ ਆਉਂਦਾ ਜੇ, ਦੁਪੱਟੇ ਤੇ ਵੀ ਆਉਂਦਾ ਆ। ਇਹ ਸੂਟ ਦੀ ਆਪਾਂ ਫੇਰ ਵੀਡੀਓ ਅੱਗੇ ਪੋਸਟ ਕਰਾਂਗੇ। ਅੱਗੇ ਹੋਰ ਵੀ ਸੋਹਣਾ ਸੋਹਣਾ ਸਟਾਕ ਜਿਹੜਾ ਤੁਹਾਨੂੰ ਆਪਾਂ ਦੇਣਾ ਆ ਆਉਣ ਵਾਲੀ ਵੀਡੀਓ ਦੇ ਵਿੱਚ।
ਲਓ ਜੀ, ਇਹ ਸੋਹਣੀ ਜਿਹੀ ਵੀਡੀਓ ਤੁਹਾਨੂੰ ਆਪਾਂ ਦੇਤੀ ਆ। ਜਿਹੜੇ ਆਪਾਂ ਸੂਟ ਤੁਹਾਨੂੰ ਦਿੱਤੇ ਆ, ਬਾਜ਼ਾਰ 'ਚ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ 'ਚ ਵਿਕਣ ਵਾਲੇ, ਸਿਰਫ ਤੇਰਾਂ ਸੌ ਪੰਜਾਹ ਤੇ ਪੰਦਰਾਂ ਸੌ ਨੱਬੇ ਦੋ ਰੇਟਾਂ ਦੇ ਵਿੱਚ। ਤੇ ਇਸ ਤੋਂ ਥੱਲੇ ਵਾਲੀ ਰੇਂਜ ਲੈਣੀ ਆ, ਉਹ ਵੀ ਆਪਣੇ ਕੋਲ ਅਵੇਲੇਬਲ ਹੈ। ਇਸ ਤੋਂ ਉੱਪਰ ਦੀ ਰੇਂਜ 'ਚ ਜਾਣਾ ਜੇ ਤਾਂ ਉਹ ਵੀ ਅਵੇਲੇਬਲ ਹੈ। ਉਹਦੀਆਂ ਵੀ ਵੀਡੀਓ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਮਿਲਦੀਆਂ ਜਾਣਗੀਆਂ। ਇੱਕ ਆਪਾਂ ਵੀਡੀਓ ਪਾਈ ਸੀ ਫੈਂਡੀ ਸਿਲਕ ਦੇ ਸੂਟਾਂ ਦੀ, ਜਿਹਦੇ ਵਿੱਚ ਪੇਂਟ ਵਾਲੇ ਦੁਪੱਟੇ ਆਏ ਸੀ ਨਾਲ। ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਤੁਸੀਂ ਉਹ ਵੀਡੀਓ ਨੂੰ ਤੇ ਉਹਨਾਂ ਸੂਟਾਂ ਨੂੰ। ਉਹ ਸੂਟ ਆਪਣੇ ਕੋਲ ਹੋਰ ਨਵੇਂ ਵੀ ਬਣ ਕੇ ਆ ਗਏ, ਮੈਂ ਤੁਹਾਨੂੰ ਦੋ ਤਿੰਨ ਉਹ ਵੀ ਦਿਖਾ ਦਿੰਦਾ। ਉਹਦੇ 'ਚ ਨਾ ਇੱਕ ਆਹ ਕਲਰ ਰੈਡੀ ਹੋ ਗਿਆ ਆ, ਇੱਕ ਇਹਦੇ ਵਿੱਚ ਆਇਆ ਵਾਈਨ ਹੋ ਕੇ ਰੈਡੀ, ਤੇ ਇੱਕ ਆ ਕ੍ਰਸ਼ ਦੇ ਉੱਤੇ ਆ ਗਿਆ ਸੀਗਾ ਜਿਹੜਾ। ਤੇ ਇਸ ਤੋਂ ਬਾਅਦ ਆ ਤਿੰਨ ਚਾਰ ਕਲਰ ਆਏ ਆ ਨਵੇਂ ਇਹਦੇ ਰੈਡੀ ਹੋ ਗਏ, ਇਹਦੀ ਵੀ ਵੀਡੀਓ ਛੇਤੀ ਪੋਸਟ ਕਰਾਂਗੇ। ਤੇ ਅਗਲੀਆਂ ਆਉਣ ਵਾਲੀਆਂ ਵੀਡੀਓ ਥੋੜੇ ਦਿਨਾਂ ਤੱਕ ਤੁਹਾਨੂੰ ਦਊਂਗਾ ਮੈਂ, ਜੇ ਆਪਣੇ ਕੋਲ ਹੋਰ ਇਹਦੇ ਵਿੱਚ ਸਟਾਕ ਬਣ ਕੇ ਆ ਗਿਆ ਨਾ ਨੀਡਲ ਵਰਕ ਦੇ ਵਿੱਚ ਇਹਨਾਂ ਸੂਟਾਂ ਦੀਆਂ, ਨਹੀਂ ਤੇ ਫਿਰ ਆਪਾਂ ਤੁਹਾਨੂੰ ਹੋਰ ਹੈਵੀ ਤੇ ਹੈਂਡ ਵਰਕ ਦੇ ਸੂਟ ਜਿਹੜੇ ਦੇਣੇ ਆ ਬਹੁਤ ਪਿਆਰੇ ਪਿਆਰੇ ਰੇਟਾਂ ਦੇ ਵਿੱਚ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਦਊਂਗਾ ਤੇ ਸਸਤੇ ਦਊਂਗਾ ਫੁੱਲ ਗਾਰੰਟੀ ਦੇ ਨਾਲ। ਬਾਕੀ ਇੱਕ ਚੀਜ਼ ਸੱਚ ਹੋਰ, ਜਦੋਂ ਮੈਂ ਪਾਰਸਲ ਬਣਾਉਣਾ ਨਾ, ਜਦੋਂ ਪਾਰਸਲ ਬਣਦੇ ਆ ਨਾ, ਮੈਂ ਤੁਹਾਨੂੰ ਫੋਟੋਆਂ ਨਾਲ ਹੀ ਪਾਈ ਜਾਣ ਡਿਆ ਆ। ਫੋਟੋਆਂ ਦੇ ਉੱਪਰ ਜਿਹੜਾ ਸਟਿੱਕਰ ਲੱਗਾ ਹੁੰਦਾ, ਉਹੀ ਟਰੈਕਿੰਗ ਨੰਬਰ ਹੁੰਦਾ, ਉਹੀ ਕਨਸਾਈਨਮੈਂਟ ਨੰਬਰ ਹੁੰਦਾ। ਬਹੁਤ ਸਾਰੇ ਕਸਟਮਰ ਭੈਣਾਂ ਸਾਡੀਆਂ ਇਹੀ ਕਨਫਿਊਜ਼ ਰਹਿੰਦੀਆਂ ਨੇ, ਮੈਨੂੰ ਫੇਰ ਮੈਸੇਜ ਕਰੀ ਜਾਣਗੀਆਂ, ਟਰੈਕਿੰਗ ਭੇਜ ਦਿਓ ਜੀ, ਸਾਡੀ ਟਰੈਕਿੰਗ ਨਹੀਂ ਭੇਜੀ ਜੀ, ਤੁਸੀਂ ਸਾਨੂੰ ਟਰੈਕਿੰਗ ਨਹੀਂ ਭੇਜਦੇ। ਉਹ ਉਹੀ ਟਰੈਕਿੰਗ ਹੁੰਦੀ ਆ ਜਿਹੜਾ ਉੱਪਰ ਉਹਦੇ ਸਟਿੱਕਰ ਲੱਗਾ ਹੁੰਦਾ। ਜੇ ਕਹੋਗੇ ਤਾਂ ਫਿਰ ਲਿਖ ਕੇ ਭੇਜ ਦਿਆ ਕਰੂੰਗਾ ਮੈਂ, ਹੋਰ ਮੈਂ ਤਾਂ ਫਿਰ ਇੰਨਾ ਕਰ ਸਕਦਾ, ਨਹੀਂ ਤਾਂ ਮੈਨੂੰ ਇਹ ਹੁੰਦਾ ਕਿ ਨਾਲ ਦੀ ਨਾਲ ਹੀ ਤੁਹਾਨੂੰ ਟਰੈਕਿੰਗਾਂ ਜਿਹੜੀਆਂ ਅਪਲੋਡ ਹੋਈ ਜਾਣ। ਤੇ ਚਲੋ ਬਾਕੀ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।